ਜੋ ਪਰਮਿੰਦਰ ਢੀਂਡਸਾ ਨੇ ਦੋਸ਼ ਲਾਏ ਨੇ ਵੀ ਤੁਸੀਂ ਸ਼੍ਰੋਮਣੀ ਕਮੇਟੀ ਪ੍ਰਧਾਨ ਹੁੰਦੇ ਆ ਉੱਥੇ ਬਿਆਲੀ ਉਮੀਦਵਾਰ ਅਹ, ਡੇਰਾ ਸਿਰਸਾ ਦੇ ਆਪਣੇ ਡੇਰੇ 'ਚ ਲੈ ਕੇ ਗਏ ਸੀ ਤੇ ਖੁਦ ਵੀ ਉੱਥੇ ਜਾ ਕੇ ਨਤਮਸਤਕ ਹੋਏ, ਤੇ ਉਹਦੇ ਬਾਰੇ ਕੀ ਹੈ ਕਹਿਣਾ ਚਾਹੁੰਦੇ ਹੋ ਸਿੱਖ ਜਗਤ ਨੂੰ?
ਮੇਰੇ ਬਾਰੇ ਕਿਹਾ ਹੈ ਕਿ ਉਹ ਅ, ਡੇਰਾ ਸੱਚਾ ਸੌਦਾ ਗਏ, ਇਹ ਬਿਲਕੁਲ ਹੀ ਝੂਠਾ ਤੇ ਬੇਬੁਨਿਆਦ ਇਹ ਇਲਜ਼ਾਮ ਜਿਹੜਾ ਹੈ ਇਹ ਮੇਰੇ ਤੇ ਲਾਇਆ ਗਿਆ ਉਹਨਾਂ ਨੇ। ਇਹ ਆਪਣੀਆਂ ਨਾਕਾਮੀਆਂ, ਆਪ- ਆਪਣੀਆਂ ਜਿਹੜੀਆਂ ਇਹ ਕੀਤੀਆਂ ਨੇ, ਇਹਨਾਂ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਛੁਪਾਉਣ ਵਾਸਤੇ ਦੂਜਿਆਂ ਦੇ ਝੂਠੇ ਇਲਜ਼ਾਮ ਲਾਉਣਾ, ਬੇਬੁਨਿਆਦ ਅ, ਜਿਹੜੇ ਇਲਜ਼ਾਮ ਜਿਹੜੇ ਨੇ ਉਹ ਇਹਨਾਂ ਨੇ ਉਹ ਲਾਏ ਨੇ।
ਜੀ। ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਜਿਹੜੀਆਂ ਵੀ ਭੁੱਲਾਂ ਹੋਈਆਂ ਜੀ, ਤੇ ਉਹਦਾ ਤੁਸੀਂ ਕਸੂਰਵਾਰ ਕਿਹਨੂੰ ਮੰਨਦੇ ਹੋ? ਇਹ ਜਿਹੜੇ ਵਿਰੋਧੀ ਧੜੇ ਵਾਲੇ ਨੇ ਹੁਣ ਦੂਜਾ ਧੜਾ ਖੜਾ ਕਰਕੇ ਬਹਿ ਗਏ, ਉਦੋਂ ਇਹ ਵੀ ਨਾਲ ਸੀਗੇ, ਕੀ ਕਹਿਣਾ ਚਾਹੋਗੇ?
ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਵੀ ਦਸ ਸਾਲ ਜਿਹੜੇ ਨੇ ਕੈਬਨਿਟ ਮੰਤਰੀ ਰਹੇ, ਜੋ ਕੈਬਨਿਟ ਮੰਤਰੀ ਦੇ ਅਹ, ਜੋ ਫੈਸਲੇ ਸੀ ਜਾਂ ਸਰਕਾਰ ਦੇ ਫੈਸਲੇ ਸੀ, ਉਹਨਾਂ ਵਿੱਚ ਇਨਵੋਲਵ ਹੁੰਦੇ ਸੀ ਸਾਰੇ।
ਜੀ। ਜੀ।
ਸੋ ਮੈਂ ਸਮਝਦਾ ਸਾਰੇ ਇਕੱਠੇ ਜੋ ਹੈ ਪਾਰਟੀ ਦੇ ਆਗੂ ਨੇ ਜਾਂ ਅਹ, ਸਰਕਾਰ ਦੇ ਵਿੱਚ ਰਹਿਣ ਵਾਲੇ, ਔਰ ਇਹਨਾਂ ਦੀ ਸਾਰਿਆਂ ਦੀ ਸ਼ਮੂਲੀਅਤ ਹੈਗੀ ਹੈ ਜਿਹੜੇ ਵੀ ਇਹ ਗੱਲਾਂ ਹੋਈਆਂ ਨੇ।
ਅੱਜ ਸਾਡੇ ਨਾਲ ਬਣੇ ਹੋਏ ਹਨ ਦੇਸ਼ ਵਿਦੇਸ਼ ਦੀ ਮਹਾਨ ਹਸਤੀ, ਸਿੱਖ ਜਗਤ ਦੀ ਮਹਾਨ ਹਸਤੀ, ਦਰਵੇਸ਼ ਸਿਆਸਤਦਾਨ ਗੋਬਿੰਦ ਸਿੰਘ ਅ, ਲੌਂਗੋਵਾਲ ਜੀ, ਜੋ ਕਿ ਅਕਾਲੀ ਸਰਕਾਰ ਵਿੱਚ ਕੈਬਨਿਟ ਮੰਤਰੀ ਵੀ ਰਹੇ ਹਨ, ਚਾਰ ਵਾਰ ਐਮਐਲਏ ਵੀ ਰਹੇ ਹਨ ਅਤੇ ਸਭ ਤੋਂ ਵੱਡੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਿੰਨ ਸਾਲ ਲਗਾਤਾਰ ਪ੍ਰਧਾਨ ਵੀ ਰਹੇ ਹਨ ਤੇ ਬਹੁਤ ਹੀ ਵੱਡੀ ਸ਼ਖਸੀਅਤ ਅੱਜ ਹਮਦਰਦ ਟੀਵੀ ਨਾਲ ਗੱਲਬਾਤ ਕਰਨ ਜਾ ਰਹੀ ਹੈ। ਅੱਜ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਗੋਬਿੰਦ ਸਿੰਘ ਲੌਂਗੋਵਾਲ ਜੀ, ਤੁਹਾਡਾ ਹਮਦਰਦ ਟੀਵੀ ਤੇ ਬਹੁਤ ਹੀ ਨਿੱਘਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਹਮਦਰਦ ਟੀਵੀ ਤੇ ਸਾਰੇ ਸਰੋਤਿਆਂ ਦਾ।
ਆਪਣੇ ਲੌਂਗੋਵਾਲ ਸਾਹਿਬ, ਤੁਹਾਨੂੰ ਸਿੱਖ ਜਗਤ ਦੇਸ਼ ਵਿਦੇਸ਼ ਦਾ, ਪੰਜਾਬ ਦਾ ਹਨਾ ਸੁਣਨਾ ਚਾਹੁੰਦਾ ਸੀਗਾ ਤੇ ਇਸ ਲਈ ਹੀ ਅਸੀਂ ਇੱਥੇ ਪਹੁੰਚੇ ਹਾਂ। ਤੇ ਜੋ ਪਰਮਿੰਦਰ ਢੀਂਡਸਾ ਨੇ ਦੋਸ਼ ਲਾਏ ਨੇ ਵੀ ਤੁਸੀਂ ਸ਼੍ਰੋਮਣੀ ਕਮੇਟੀ ਪ੍ਰਧਾਨ ਹੁੰਦੇ ਆ ਉੱਥੇ ਬਿਆਲੀ ਉਮੀਦਵਾਰ ਅਹ, ਡੇਰਾ ਸਿਰਸਾ ਦੇ ਆਪਣੇ ਡੇਰੇ 'ਚ ਲੈ ਕੇ ਗਏ ਸੀ ਤੇ ਖੁਦ ਵੀ ਉੱਥੇ ਜਾ ਕੇ ਨਤਮਸਤਕ ਹੋਏ, ਤੇ ਉਹਦੇ ਬਾਰੇ ਕੀ ਹੈ ਕਹਿਣਾ ਚਾਹੁੰਦੇ ਹੋ ਸਿੱਖ ਜਗਤ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜੋ ਪਰਮਿੰਦਰ ਸਿੰਘ ਢੀਂਡਸਾ ਜੀ ਨੇ ਇਹ ਮੇਰੇ ਬਾਰੇ ਕਿਹਾ ਹੈ ਕਿ ਉਹ ਅ, ਡੇਰਾ ਸੱਚਾ ਸੌਦਾ ਗਏ, ਇਹ ਬਿਲਕੁਲ ਹੀ ਝੂਠਾ ਤੇ ਬੇਬੁਨਿਆਦ ਇਹ ਇਲਜ਼ਾਮ ਜਿਹੜਾ ਹੈ ਇਹ ਮੇਰੇ ਤੇ ਲਾਇਆ ਹੈਗਾ ਉਹਨਾਂ ਨੇ, ਕਿ ਕਿਉਂਕਿ ਮੈਂ ਸੱਚਾ ਡੇਰਾ ਜਾਂ ਸਿਰਸਾ ਡੇਰੇ ਉਸ ਬਾਬੇ ਕੋਲ ਮੈਂ ਨਹੀਂ ਗਿਆ ਕਦੀ ਵੀ।
ਜੀ। ਜੀ।
ਤੇ ਤੇ ਇਹ ਇਸ ਤਰ੍ਹਾਂ ਕਰਕੇ ਇਹ ਆਪੋ ਆਪਣੀਆਂ ਕਮੀਆਂ ਜਿਹੜੀਆਂ ਨੇ, ਕਿਉਂਕਿ ਆਪਣੇ ਸਾਹਮਣੇ ਇਹਨਾਂ ਦੀਆਂ ਜਿਹੜੀਆਂ ਵਾਇਰਲ ਹੋ ਰਹੀ ਹੈ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀ ਸਾਰੇ ਕਿ ਸੱਚੇ ਸੌਦੇ ਦੇ ਸਾਹਿਬ ਕੋਲੇ ਉਹ ਗਏ ਨੇ, ਉਹਦੇ ਪੈਰ ਚੁੰਮੇ ਨੇ ਜਾ ਜਾ ਕੇ ਇਹਨਾਂ ਨੇ।
ਹਾਂਜੀ। ਹਾਂਜੀ। ਜੀ। ਹਾਂਜੀ।
ਤੇ ਇਹ ਆਪਣੀਆਂ ਨਾਕਾਮੀਆਂ, ਆਪਣੀਆਂ ਜਿਹੜੀਆਂ ਇਹ ਕੀਤੀਆਂ ਨੇ, ਇਹਨਾਂ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਛੁਪਾਉਣ ਵਾਸਤੇ ਦੂਜਿਆਂ ਦੇ ਝੂਠੇ ਇਲਜ਼ਾਮ ਲਾਉਣਾ, ਬੇਬੁਨਿਆਦ ਜਿਹੜੇ ਇਲਜ਼ਾਮ ਜਿਹੜੇ ਨੇ ਉਹ ਇਹਨਾਂ ਨੇ ਉਹ ਲਾਏ ਨੇ।
ਜੀ। ਜੀ।
ਇਹ ਠੀਕ ਹੈ ਵੀ ਅਸੀਂ ਉਸ ਵੇਲੇ, ਕਿਉਂਕਿ ਮੈਂ ਚੋਣ ਲੜ ਰਿਹਾ ਸੀ ਸੁਨਾਮ ਦੇ ਉੱਤੋਂ, ਤੇ ਮੈਂ ਉਸ ਵੇਲੇ ਸੀ ਜ਼ਰੂਰ ਇਹ ਹੈ ਵੀ ਸਰਸਾ ਡੇਰਾ ਤੋਂ ਜਾ ਕੇ ਅਸੀਂ ਇੱਥੇ ਜਿਹੜੇ ਉਹਨਾਂ ਦੇ ਕੋਈ ਆਏ ਸੀ, ਉਹਨੂੰ ਕਿਹਾ ਸੀ ਵੀ ਤੁਸੀਂ ਸਾਨੂੰ ਵੋਟਾਂ ਪਾਓ।
ਜੀ। ਹੂੰ। ਜੀ।
ਉਹਦਾ ਅਸੀਂ ਸਾਰੇ ਜਿਹੜੇ ਸੀ, ਸਾਨੂੰ ਅਕਾਲ ਤਖਤ ਸਾਹਿਬ ਤੇ ਵੀ ਬੁਲਾਇਆ ਗਿਆ ਸੀ, ਔਰ ਜਿਹੜੀ ਵੀ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਨੂੰ ਸੁਣਾਈ, ਔਰ ਉਹ ਸਿਰ ਮੱਥੇ ਅਸੀਂ ਮੰਨ ਕੇ ਉਹਨਾਂ ਦੀ ਉਹ ਸਜ਼ਾ ਮੰਨ ਕੇ ਸੇਵਾ ਉੱਥੇ ਕਈ ਦਿਨ ਕੀਤੀ ਹੈ, ਜਿਹੜੀ ਜਿਹੜੀ ਸਾਨੂੰ ਸੇਵਾਵਾਂ ਉਹਨਾਂ ਨੇ ਲਾਈਆਂ ਸੀਆਂ।
ਜੀ। ਜੀ। ਜੀ।
ਪਰ ਜਿਸ ਤਰ੍ਹਾਂ ਇਹ ਕਹਿ ਰਹੇ ਵੀ ਉਹ ਡੇਰੇ ਗਏ ਜਾਂ ਸਾਧ ਨੂੰ ਮਿਲੇ, ਇਹ ਬਿਲਕੁਲ ਝੂਠਾ ਤੇ ਬੇਬੁਨਿਆਦ ਇਹਦਾ ਇਲਜ਼ਾਮ ਉਹਨਾਂ ਨੇ ਇਹ ਗੱਲ ਕੀਤੀ ਹੈ।
ਜੀ। ਹਾਂਜੀ। ਜੀ।
ਮੈਂ ਇਸ ਦੀ ਬਹੁਤ ਘੋਰ ਨਿੰਦਿਆ ਕਰਦਾ ਹਾਂ।
ਸ਼੍ਰੋਮਣੀ ਅਕਾਲੀ ਦਲ ਸਰਕਾਰ ਜਿਹੜੀਆਂ ਵੀ ਭੁੱਲਾਂ ਹੋਈਆਂ ਜੀ, ਤੇ ਉਹਦਾ ਤੁਸੀਂ ਕਸੂਰਵਾਰ ਕਿਹਨੂੰ ਮੰਨਦੇ ਹੋ? ਜਿਹੜੇ ਵਿਰੋਧੀ ਧੜੇ ਵਾਲੇ ਨੇ ਹੁਣ ਦੂਜਾ ਧੜਾ ਖੜਾ ਕਰਕੇ ਬਹਿ ਗਏ, ਉਦੋਂ ਇਹ ਵੀ ਨਾਲ ਸੀਗੇ, ਕੀ ਕਹਿਣਾ ਚਾਹੋਗੇ?
ਬਿਲਕੁਲ ਨਾ ਦੇਖੋ, ਜਦੋਂ ਵੀ ਕੋਈ ਵੀ ਅੱਜ ਗੱਲ ਸਾਡੇ ਸਾਹਮਣੇ ਆਈ ਹੈ, ਭਾਵੇਂ ਡੇਰਾ ਸੱਚੇ ਸੌਦੇ ਦੀ ਹੈ, ਭਾਵੇਂ ਕੋਈ ਹੋਰ ਗੱਲਾਂ ਆਈਆਂ ਨੇ, ਬੇਅਦਬੀ ਦੀਆਂ ਗੱਲਾਂ ਆਈਆਂ ਨੇ, ਜੋ ਵੀ ਅੱਜ ਸਾਰੀਆਂ ਚੱਲ ਰਹੀਆਂ ਨੇ, ਉਸ ਵੇਲੇ ਤਾਂ ਸਾਰੇ ਵਿੱਚ ਸੀ ਇਹ।
ਜੀ।
ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਜਿਹੜੇ ਹੁੰਦੇ ਸੀ, ਇਹ ਸਾਡੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਭ ਤੋਂ ਨੇੜੇ ਦੇ ਬੰਦੇ ਸੀ, ਔਰ ਇਹਨਾਂ ਦੀ ਸਲਾਹ ਤੋਂ ਬਿਨਾਂ ਤਾਂ ਕੋਈ ਵੀ ਕੰਮ ਕਰਨਾ, ਕੋਈ ਨੀਤੀ ਬਣਾਉਣੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹੁੰਦੀ ਨਹੀਂ ਸੀ।
ਜੀ। ਜੀ।
ਕੋਰ ਕਮੇਟੀ 'ਚ ਵੀ ਹੁੰਦੇ ਸੀ ਸਾਰੇ, ਤੇ ਇਹ ਸਾਰੇ ਬੈਠ ਕੇ ਜੋ ਇਹ ਸਲਾਹ ਦਿੰਦੇ ਸੀ, ਉਹ ਇਹਨਾਂ ਦੀ ਸਲਾਹ ਦੇ ਨਾਲ ਹੀ ਸਾਰੇ ਉਦੋਂ ਕੰਮ ਸਰਕਾਰ ਦੇ ਵਿੱਚ ਵੀ ਕੀਤੇ ਜਾਂਦੇ ਸੀ ਔਰ ਪਾਰਟੀ ਦੇ ਵਿੱਚ ਵੀ ਕੀਤੇ ਜਾਂਦੇ ਸੀ।
ਜੀ। ਜੀ। ਹਾਂ। ਜੀ।
ਇਸੇ ਤਰ੍ਹਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਵੀ ਦਸ ਸਾਲ ਜਿਹੜੇ ਨੇ ਕੈਬਨਿਟ ਮੰਤਰੀ ਰਹੇ, ਜੋ ਕੈਬਨਿਟ ਮੰਤਰੀ ਦੇ ਫੈਸਲੇ ਸੀ ਜਾਂ ਸਰਕਾਰ ਦੇ ਫੈਸਲੇ ਸੀ, ਉਹਨਾਂ ਵਿੱਚ ਇਨਵੋਲਵ ਹੁੰਦੇ ਸੀ ਸਾਰੇ।
ਜੀ। ਜੀ।
ਸੋ ਮੈਂ ਸਮਝਦਾ ਸਾਰੇ ਇਕੱਠੀ ਜੋ ਹੈ ਪਾਰਟੀ ਦੇ ਆਗੂ ਨੇ ਜਾਂ ਸਰਕਾਰ ਦੇ ਵਿੱਚ ਰਹਿਣ ਵਾਲੇ, ਔਰ ਇਹਨਾਂ ਦੀ ਸਾਰਿਆਂ ਦੀ ਸ਼ਮੂਲੀਅਤ ਹੈਗੀ ਹੈ, ਜਿਹੜੇ ਵੀ ਆ ਇਹ ਗੱਲਾਂ ਹੋਈਆਂ ਨੇ, ਔਰ ਇਹ ਵੀ ਇਹਨਾਂ ਗੱਲਾਂ ਦੇ ਦੋਸ਼ੀ ਨੇ।
ਜੀ। ਸਾਬਕਾ ਮੈਂਬਰ ਪਾਰਲੀਮੈਂਟ ਚੰਦੂ ਮਾਜਰਾ ਜੀ ਜਿਹੜੇ ਆਪਣੇ ਹੁਣ ਵਿਰੋਧੀ ਧੜੇ ਨਾਲ ਖੜੇ ਨੇ ਜੀ, ਤੇ ਸੁਣਿਆ ਕਹਿੰਦੇ ਉਹ ਡੇਰਾ ਸਿਰਸਾ ਮੁਖੀ ਦੀ ਪੋਸ਼ਾਕ ਉਹ ਲੈ ਕੇ ਆਏ ਸੀ ਤੇ ਬਲੈਕ ਥੰਡਰ ਵੀ ਉਹਨਾਂ ਨੇ ਹਮਾਇਤ ਕੀਤੀ ਸੀ ਬਲੈਕ ਥੰਡਰ ਦੀ, ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ, ਮੈਂ ਐਵੇਂ ਗੱਲ ਕਰਾਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਅੱਛਾ ਜੀ। ਤੇ ਢੀਂਡਸਾ ਸਾਹਿਬ ਨੇ ਕਹਿੰਦੇ ਇੱਕ ਵਾਰੀ ਲੌਬਿੰਗ ਕਰਕੇ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਆਪਣੇ ਗੁਰਚਰਨ ਸਿੰਘ ਟੌਹੜਾ ਨੂੰ ਵੀ ਕਹਿੰਦੇ ਪਾਰਟੀ ਚੋਂ ਕਢਵਾਤਾ ਸੀ ਜੀ।
ਦੇਖੋ, ਉਦੋਂ ਉਦੋਂ ਇਹ ਸੀ ਕਿ ਉਦੋਂ ਇਹ ਮੈਨੂੰ ਲੱਗਦਾ ਜਿੱਥੇ ਤੱਕ ਮੈਂ ਮੈਨੂੰ ਪਤਾ ਹੈ ਕਿ ਇਹ ਜਿਹੜੀ ਉਦੋਂ ਪ੍ਰਧਾਨ ਸੀ ਆਪਣਾ
ਟੌਹੜਾ
ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਔਰ ਜਿਹੜੀ ਇਹ ਸਾਡੀ ਇੱਕੋ ਬਣਦੀ ਹੈ ਕਮੇਟੀ ਜਿਹੜੀ ਕਈ ਉਹਨਾਂ ਨੂੰ ਜਿਵੇਂ ਅੱਜ ਕੱਲ੍ਹ ਭੁੰਦੜ ਸਾਹਿਬ ਨੇ,
ਜੀ, ਵਰਕਿੰਗ ਕਮੇਟੀ ਜੀ।
ਹਾਂ, ਅੱਛਾ, ਠੀਕ ਹੈ ਜੀ।
ਜਿਹੜੀ ਉਹਦੇ ਇਹ ਪ੍ਰਧਾਨ ਸੀ।
ਹਾਂਜੀ।
ਸੋ ਇਹਨਾਂ ਨੇ ਜਿਹੜਾ ਕੋਈ ਅਨੁਸ਼ਾਸਨ ਭੰਗ ਕਰਦਾ ਹੈਗਾ, ਜੋ ਵੀ ਕੋਈ ਪਾਰਟੀ ਦੇ ਵਿਰੁੱਧ ਚੱਲਦਾ, ਉਹਨੂੰ ਪਾਰਟੀ ਚੋਂ ਕੱਢਿਆ ਜਾਂਦਾ ਹੈ।
ਹਾਂਜੀ। ਹਾਂਜੀ।
ਜਿਵੇਂ ਅੱਜ ਕੱਲ੍ਹ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ, ਉਸ ਤਰ੍ਹਾਂ ਹੀ ਢੀਂਡਸਾ ਸਾਹਿਬ ਤੇ ਜਿਹੜੀ ਅਨੁਸ਼ਾਸਨ ਕਮੇਟੀ, ਉਹਨੂੰ ਉਹਦਾ ਨਾਮ ਦੇ ਦਿੰਦੇ ਨੇ, ਅਨੁਸ਼ਾਸਨ ਕਮੇਟੀ ਬਣਾਈ ਜਾਂਦੀ ਹੈ ਪਾਰਟੀ ਵੱਲੋਂ, ਉਹਦੇ ਵਿੱਚ ਸੀ ਇਹ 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 ਉਹਦੇ ਚੇਅਰਮੈਨ ਸੀ।
ਜੀ। ਹਾਂਜੀ। ਜੀ। ਜੀ।
ਸੋ ਇਹਨਾਂ ਨੇ ਸਰਦਾਰ ਗੁਰਚਰਨ ਸਿੰਘ ਟੌਹੜਾ ਨੂੰ ਜਿਹੜਾ ਸੀ ਪਾਰਟੀ ਚੋਂ ਕੱਢਿਆ ਸੀ।
ਨਹੀਂ, ਉਹ ਐਡੀ ਵੱਡੀ ਸ਼ਖਸੀਅਤ ਸੀਗੇ ਜੀ, ਪੱਚੀ ਸਾਲ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹਨਾ, ਸਾਫ਼ ਬੇਦਾਗ ਸ਼ਖਸੀਅਤ ਸੀਗੀ। ਕੀ ਇਹੋ ਜਿਹੇ ਦੋਸ਼ ਲਾ ਕੇ ਕਢਵਾਇਆ ਗਿਆ ਸੀ ਜੀ ਉਹਨਾਂ ਨੂੰ?
ਦੇਖੋ, ਉਸ ਸਮੇਂ ਤਾਂ ਇਹਨਾਂ ਨੂੰ ਪਤਾ ਹੋਊਗਾ ਕੀ ਦੋਸ਼ ਸੀ, ਮੈਨੂੰ ਤਾਂ ਨਹੀਂ ਇਸ ਗੱਲ ਦੀ ਜਾਣਕਾਰੀ ਜ਼ਿਆਦਾ ਇਸ ਗੱਲਾਂ ਦੀ, ਤੋਂ ਇਹ ਢੀਂਡਸਾ ਸਾਹਿਬ ਜਾਣਗੇ ਜਾਂ ਬਾਦਲ ਸਾਹਿਬ ਨੂੰ ਪਤਾ ਸੀ ਇਹ ਗੱਲਾਂ ਦਾ ਕੀ ਦੋਸ਼ ਸੀ ਉਹਨਾਂ ਤੇ।
ਜੀ। ਜੀ। ਤੇ ਤੇ ਹੁਣ ਜਿਹੜੀ ਇਹ ਪਾਰਟੀ ਦੋ ਫਾੜ ਹੋ ਗਈ ਹੈ ਜੀ, ਸ਼੍ਰੋਮਣੀ ਅਕਾਲੀ ਦਲ ਹਨਾ, ਇੱਥੇ ਲੌਂਗੋਵਾਲ 'ਚ ਵੀ ਕਹਿੰਦੇ ਸੰਤ ਲੌਂਗੋਵਾਲ ਜੀ ਦੀ ਬਰਸੀ ਆਪਣੇ ਤੁਹਾਡੇ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਤੇ ਵਿਰੋਧੀ ਧੜੇ ਵੱਲੋਂ ਵੀ ਮਨਾਈ ਜਾ ਰਹੀ ਹੈ, ਤੇ ਇਹਦਾ ਕੀ ਪ੍ਰਭਾਵ ਪਊਗਾ ਜੀ?
ਦੇਖੋ, ਸੰਤ ਚਰਨ ਸਿੰਘ ਲੌਂਗੋਵਾਲ ਦੀ ਜਿਹੜੀ ਕੁਰਬਾਨੀ ਸੀ ਜਾਂ ਉਹਨੇ ਜੋ ਆਪਣੀ ਸ਼ਹੀਦੀ ਦਿੱਤੀ ਹੈ, ਉਹ ਪੰਜਾਬ ਵਾਸਤੇ, ਪੰਜਾਬ ਦੇ ਹਿੱਤਾਂ ਦੇ ਵਾਸਤੇ ਔਰ ਦੇਸ਼ ਦੀ ਏਕਤਾ ਅਖੰਡਤਾ ਵਾਸਤੇ, ਪੰਜਾਬ ਦੀ ਅਮਨ ਸ਼ਾਂਤੀ ਵਾਸਤੇ, ਸਾਰੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਜਿਹੜਾ ਪੰਜਾਬ ਸਮਝੌਤਾ ਕੀਤਾ ਸੀ, ਆਪਾਂ ਸਾਰੇ ਜਾਣਦੇ ਹਾਂ।
ਜੀ। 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 ਜੀ।
ਅੱਜ ਵੀ ਉਹ ਸਮਝੌਤਾ ਉਸੇ ਤਰ੍ਹਾਂ ਹੀ ਜਿਹੜਾ ਪਾਰਲੀਮੈਂਟ ਵਿੱਚ ਪਾਸ ਵੀ ਹੋ ਗਿਆ ਸੀ। ਜਿਹੜੀ ਪਾਰਲੀਮੈਂਟ ਵਿੱਚ ਪਾਸ ਗੱਲ ਹੋ ਜਾਂਦੀ ਹੈ, ਉਹ ਲਾਗੂ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਜੀ। ਜੀ।
ਲੇਕਿਨ ਉਸ ਸਮੇਂ ਦੀ ਜਿਹੜੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਬਹੁਤ ਵੱਡੀ ਗੱਦਾਰੀ ਸੀ ਜਿਹੜੀ ਸੰਤ ਚਰਨ ਸਿੰਘ ਲੌਂਗੋਵਾਲ ਨਾਲ ਕੀਤੀ, ਪੰਜਾਬ ਨਾਲ ਕੀਤੀ, ਕਿਉਂਕਿ ਉਹ ਜਿਹੜਾ ਸਮਝੌਤਾ ਲਾਗੂ ਨਹੀਂ ਕੀਤਾ ਗਿਆ।
ਜੀ। ਜੀ। ਜੀ।
ਸੰਤ ਲੌਂਗੋਵਾਲ ਦੀ ਸ਼ਹਾਦਤ ਵੀ ਹੋ ਗਈ, ਪੰਜਾਬ ਪੰਜਾਬ ਵਾਸਤੇ ਕੀਤੀ, ਲੋਕਾਂ ਵਾਸਤੇ ਕੀਤੀ।
ਸ਼ਹਾਦਤ ਵੀ ਹੋ ਗਈ
ਉਹ ਦਰਵੇਸ਼ ਸਿਆਸਤ ਸਨ ਜਿਹਨੇ ਸਾਰੀ ਜ਼ਿੰਦਗੀ ਜਿਹੜੀ ਹੈ ਕੌਮ ਵਾਸਤੇ ਲਾਈ ਹੈ, ਉਹਨਾਂ ਨੇ ਪੰਜਾਬ ਵਾਸਤੇ ਲਾਈ ਹੈ, ਬੜੀਆਂ ਕੁਰਬਾਨੀਆਂ ਨੇ ਉਹਨਾਂ ਨੇ।
ਜੀ। ਹੂੰ।
ਸੋ ਉਹਨਾਂ ਦੀ ਵੱਡੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਹਰ ਸਾਲ ਲੌਂਗੋਵਾਲ ਦੀ ਮਹਾਨ ਧਰਤੀ ਦੇ ਉੱਤੇ ਸੰਤ ਚਰਨ ਸਿੰਘ ਲੌਂਗੋਵਾਲ ਦੀ ਬਹੁਤ ਵੱਡਾ ਸ਼ਹੀਦੀ ਜਿਹੜਾ ਜੋੜ ਮੇਲਾ ਕੀਤਾ ਜਾਂਦਾ ਹੈ।
ਹੂੰ। ਹੂੰ।
ਸ਼ਹੀਦੀ ਕਾਨਫਰੰਸਾਂ ਹੁੰਦੀਆਂ ਨੇ, ਵੱਖ-ਵੱਖ ਆਗੂ ਆ ਕੇ, ਵੱਡੇ ਵੱਡੇ ਆਗੂ ਇੱਥੇ ਹਮੇਸ਼ਾ ਹਰ ਸਾਲ ਆਉਂਦੇ ਰਹੇ ਨੇ। ਉਹ ਸੰਤ ਲੌਂਗੋਵਾਲ ਜੀ ਨੂੰ ਸ਼ਰਧਾਂਜਲੀ ਭੇਟ ਕਰਦੇ ਨੇ, ਆਪਣੀ ਸ਼ਰਧਾ ਅਰਪਣ ਕਰਦੇ ਨੇ।
ਹੂੰ। ਜੀ।
ਕਿਉਂਕਿ ਮੈਂ ਦੇਖ ਰਿਹਾ ਵੀ ਕਿੱਡੀਆਂ ਵੱਡੀਆਂ ਜੋ ਹਾਲਾਤ ਵੀ ਇੱਥੇ ਪੰਜਾਬ ਦੇ ਵਿੱਚ ਚੰਗੇ ਨਹੀਂ ਸਨ, ਲੇਕਿਨ ਸੰਤ ਲੌਂਗੋਵਾਲ ਦੀ ਇਸ ਬਰਸੀ ਦੇ ਉੱਤੇ ਉਦੋਂ ਵੀ ਲੱਖਾਂ ਲੋਕਾਂ ਦਾ ਇਕੱਠ ਹੁੰਦਾ ਰਿਹਾ ਸੀ।
ਹਾਂਜੀ। ਜੀ।
ਜਿੰਨੇ ਪ੍ਰਧਾਨ ਮੰਤਰੀ ਬਣੇ ਨੇ, ਭਾਵੇਂ ਵੀਪੀ ਸਿੰਘ ਬਣੇ ਹੈ ਜਾਂ ਜਿਹੜਾ ਜੀ ਵਾਜਪਾਈ ਜੀ ਬਣੇ, ਗੁਜਰਾਲ ਜੀ ਬਣੇ, ਤੇ ਜਿੰਨੇ ਵੀ ਚੰਦਰ ਸ਼ੇਖਰ ਜੀ ਬਣੇ, ਸਾਰੇ ਇਸ ਬਰਸੀ ਦੇ ਉੱਤੇ ਆ ਕੇ ਗਏ ਨੇ।
ਜੀ। ਜੀ। ਜੀ।
ਤੇ ਇਸ ਕਰਕੇ ਸੰਤਾਂ ਪ੍ਰਤੀ ਸਾਰਿਆਂ ਦਾ ਪਿਆਰ ਸੀ, ਉਹਨਾਂ ਨੂੰ ਪਤਾ ਸੀ ਵੀ ਕਿ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਸੋ ਅੱਜ ਇਸ ਕੁਰਬਾਨੀ ਨੂੰ ਰਹਿ ਕੇ ਸੇਵਾ ਕੀਤੀ ਹੈ ਗੁਰੂ ਘਰ ਦੀ।
ਹੂੰ। ਜੀ।
ਔਰ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਅਠਾਰਾਂ ਨੂੰ ਆਰੰਭ ਹੋਣਗੇ ਤੇ ਉੱਨੀ ਨੂੰ ਸਾਰਾ ਦਿਨ ਧਾਰਮਿਕ ਦੀਵਾਨ ਚੱਲਣਗੇ ਤੇ ਵੀਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ।
ਹੂੰ। ਜੀ।
ਉਪਰੰਤ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਦੇ ਵਿੱਚ ਵੀ ਇੱਕ ਸ਼ਹੀਦੀ ਕਾਨਫਰੰਸ ਕੀਤੀ ਜਾਣੀ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਰ ਸਾਰੇ ਸੀਨੀਅਰ ਆਗੂ ਜਿਹੜੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਹਰਜਿੰਦਰ ਸਿੰਘ ਧਾਮੀ ਜੀ ਵੀ ਆ ਰਹੇ ਨੇ।
ਜੀ ਜੀ ਹੂੰ,
ਤੇ ਇਸ ਤਰ੍ਹਾਂ ਵੱਖਰੀ ਤੌਰ ਤੇ ਪਿਛਲੇ ਸਾਲ ਵੀ ਸੰਯੁਕਤ ਅਕਾਲੀ ਦਲ ਬਣਿਆ ਸੀ, ਸਰਦਾਰ ਸੁਖਦੇਵ ਢੀਂਡਸਾ ਉਹਨਾਂ ਨੇ ਬਣਾਇਆ ਸੀ, ਉਹਨਾਂ ਨੇ ਵੀ ਪਿਛਲੇ ਸਾਲ ਵੀ ਕੀਤੀ ਸੀ, ਇਸ ਸਾਲ ਵੀ ਉਹ ਵੱਖਰੀ ਕਰ ਰਹੇ ਨੇ।
ਜੀ ਜੀ
ਸਰਕਾਰ ਵੱਲੋਂ ਵੀ ਮੰਡੀ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ।
ਜੀ
ਸੋ ਚੰਗੀ ਗੱਲ ਹੈ, ਸਾਰੇ ਸੰਤ ਲੌਂਗੋਵਾਲ ਸਭ ਦੇ ਸੀ, ਸੰਤ ਕੋਈ ਇੱਕ ਵਿਅਕਤੀ ਦੇ ਤਾਂ ਹੈ ਨਹੀਂ ਸੀ ਉਹ, ਬਸ ਸਭ ਦੇ ਸਾਰਿਆਂ ਨੂੰ ਸਾਰਿਆਂ ਨੂੰ ਜਿਹੜਾ ਸੀ ਉਹਨਾਂ ਦੀ ਯਾਦ ਜਿਹੜੀ ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਏ ਆ, ਉਹਨਾਂ ਦੀ ਯਾਦ ਬੜੀ ਧੂਮਧਾਮ ਨਾਲ ਸਾਰਿਆਂ ਨੂੰ ਮਨਾਉਣੀ ਚਾਹੀਦੀ ਹੈ।
ਜੀ ਹਾਂਜੀ। ਦੇਖੋ, ਕਹਿੰਦੇ ਭੁੱਲਾਂ ਤਾਂ ਬਖਸ਼ਾ ਲਈਆਂ ਗਈਆਂ ਨੇ, ਹਨਾ, ਸੁਖਬੀਰ ਬਾਦਲ ਵੱਲੋਂ ਵੀ, ਹੋਰ ਵੀ, ਹਨਾ ਜੀ, ਪਰ ਆਪਣੇ ਇਹਨਾਂ ਨੇ ਫਿਰ ਵੀ ਦੂਜਾ ਧੜਾ ਬਣਾ ਲਿਆ। ਸੁਣਿਆ ਕਹਿੰਦੇ ਵੀ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਹੀਂ ਦਿੱਤੀ ਗਈ, ਚੰਦੂ ਮਾਜਰਾ ਦੇ ਲੜਕੇ ਨੂੰ ਟਿਕਟ ਨਹੀਂ ਦਿੱਤੀ ਗਈ, ਮਲੂਕਾ ਸਾਹਿਬ ਦੇ ਪਰਿਵਾਰ 'ਚ ਟਿਕਟ ਨਹੀਂ ਦਿੱਤੀ ਗਈ। ਕੋਈ ਇਹੋ ਜਿਹੀਆਂ ਗੱਲਾਂ ਵੀ ਹੈਗੀਆਂ ਨੇ ਜੀ?
ਦੇਖੋ, ਟਿਕਟ ਦੇਣਾ ਨਾ ਦੇਣਾ ਇਹਦਾ ਪਾਰਟੀ ਦਾ ਫੈਸਲਾ ਹੁੰਦਾ ਹੈਗਾ, ਜਿਹਨੂੰ ਟਿਕਟ ਦੇਣੀ ਹੈ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਆਪਣੇ ਅਧਿਕਾਰ ਖੇਤਰ ਹੈ।
ਹਾਂ ਹਾਂਜੀ ਜੀ
ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਸਾਰੇ ਜਿੰਨੇ ਅੱਜ ਬਾਹਰ ਗਏ ਨੇ ਕੋਰ ਕਮੇਟੀ ਦੇ ਮੈਂਬਰ ਹੁੰਦੇ ਸੀ, ਇਹਨਾਂ ਨੂੰ ਵਿੱਚ ਬੈਠ ਕੇ ਕੋਰ ਕਮੇਟੀ ਦੀ ਗੱਲ ਉੱਥੇ ਉਠਾਉਣੀ ਚਾਹੀਦੀ ਸੀ।
ਜੀ ਜੀ
ਉੱਥੇ ਤਾਂ ਬਾਹਰ ਜਾ ਕੇ ਤਾਂ ਗੱਲਾਂ ਕਰਦੇ ਸੀ, ਲੇਕਿਨ ਵਿੱਚ ਕੋਰ ਕਮੇਟੀ ਦੇ ਵਿੱਚ ਕਿਸੇ ਨੇ ਨਹੀਂ ਇਹ ਗੱਲ ਕਹੀ ਕਿ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ।
ਜੀ
ਉੱਥੇ ਗੱਲ ਕਰਦੇ ਬੈਠ ਕੇ, ਉਹ ਪਾਰਟੀ ਦੇ ਅੰਦਰ ਬੈਠ ਕੇ ਗੱਲ ਜਿਹੜੀ ਆਪਣੀ ਕਰਨੀ ਚਾਹੀਦੀ ਹੈ।
ਜੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ
ਸੋ ਇਹਦੇ ਜੇ ਪਾਰਟੀ ਚੋਂ ਬਾਹਰ ਗੱਲ ਕਰਨਗੇ ਉਹਦੇ ਨਾਲ ਬਹੁਤ ਵੱਡਾ ਪਾਰਟੀ ਦਾ ਵੀ ਨੁਕਸਾਨ ਹੁੰਦਾ ਹੈ।
ਜੀ
ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਸਾਡੇ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ ਔਰ ਪੰਥਕ ਪਹਿਰੇਦਾਰ ਜਿਹੜੀ ਪਹਿਰੇਦਾਰੀ ਕਰਦੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਹੀ ਕਰਦਾ।
ਜੀ ਜੀ
ਤੇ ਇਸ ਕਰਕੇ ਮੈਂ ਸਮਝਦਾ ਕਿ ਇਹਨੂੰ ਇੱਕ ਬਹੁਤ ਤਕੜਾ ਹੋਣਾ ਜ਼ਰੂਰੀ ਹੈ।
ਜੀ ਜੀ
ਸਾਰੇ ਲੋਕ ਪੰਜਾਬ ਦੇ ਸਮਝਦੇ ਨੇ ਕਿ ਇਹ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਇਹ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਮਜ਼ਬੂਤ ਤਾਂ ਹੋਵਾਂਗੇ ਜੇ ਅਸੀਂ ਸਾਰੇ ਰਲ ਕੇ ਬੈਠ ਕੇ ਇਕੱਠੇ ਹੋ ਕੇ ਚੱਲਾਂਗੇ।
ਪਰ ਹੁਣ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਕਈ ਮੁੱਦਿਆਂ ਤੋਂ ਪਿੱਛੇ ਹਟ ਗਿਆ ਜੀ, ਜਿਵੇਂ ਪੰਜਾਬ ਦੇ ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ ਤੇ ਹੋਰ ਕਈ ਮੁੱਦੇ ਨੇ। ਉਹ ਆਪਣੇ ਜਿਹੜਾ ਸਮਝੌਤਾ ਹੋਇਆ ਸੀਗਾ ਜੀ ਤੇ ਅਨੰਦਪੁਰ ਸਾਹਿਬ ਦਾ ਮਤਾ, ਇਹ ਸਾਰੇ ਮੁੱਦਿਆਂ ਦੀ ਗੱਲ ਨਹੀਂ ਕੀਤੀ ਜਾ ਰਹੀ ਜੀ।
ਪਤਾ ਨਹੀਂ ਕਿਉਂ ਨਹੀਂ ਕਰਦੇ। ਦੇਖੋ, ਗੱਲ ਤਾਂ ਇਹ ਸੀ, ਜਿਹੜੀ ਆਪਾਂ ਹੁਣ ਬਰਸੀ ਮਨਾ ਰਹੇ ਹਾਂ ਸੰਤ ਲੌਂਗੋਵਾਲ ਦੀ, ਜੋ ਪੰਜਾਬ ਸਮਝੌਤਾ ਕੀਤਾ ਗਿਆ ਤੇ ਉਹਦੇ ਵਿੱਚ ਸਾਰੇ ਮੁੱਦੇ ਨੇ।
ਹਾਂਜੀ ਹਾਂਜੀ
ਚੰਡੀਗੜ੍ਹ ਦਾ ਮਸਲਾ ਦੀ ਵੀ ਉਹਦੇ ਬਕਾਇਦਾ ਡੇਟਾਂ ਫਿਕਸ ਕੀਤੀਆਂ ਗਈਆਂ ਸੀ ਵੀ ਫਲਾਣੀ ਡੇਟ ਨੂੰ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊਗਾ।
ਜੀ ਜੀ ਜੀ
ਪਾਣੀ ਦਾ ਮਸਲਾ ਵੀ ਸੀ ਉਹਦੇ ਵਿੱਚ ਵੀ ਪਾਣੀ ਕਿਹੋ ਜਿਹਾ ਚਾਹੀਦਾ, ਉਹਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਉਸ ਤਰੀਕ ਤੱਕ ਜਿੰਨਾ ਪਾਣੀ ਪੰਜਾਬ ਨੂੰ ਮਿਲਦਾ ਸੀ ਕਿ ਸਾਡੇ ਕੋਲ ਤਾਂ ਵਾਧੂ ਪਾਣੀ ਨਹੀਂ ਹੈਗਾ, ਜੇ ਵਾਧੂ ਪਾਣੀ ਹੈ ਫੇਰ ਹੀ ਦੇ ਸਕਦੇ ਹਾਂ।
ਹਾਂ, ਜੀ
ਅੱਜ ਵੀ ਸਰਕਾਰਾਂ ਹੀ ਕਹਿ ਕਹਿ ਰਹੀਆਂ ਨੇ ਕਿ ਪੰਜਾਬ ਵੱਲ ਵਾਧੂ ਪਾਣੀ ਨਹੀਂ।
ਜੀ ਹਾਂਜੀ ਹਾਂਜੀ ਪਾਣੀ ਨਹੀਂ।
ਇਹੀ ਗੱਲ ਪੰਜਾਬ ਸਮਝੌਤੇ ਵਿੱਚ ਕੀਤੀ ਗਈ ਸੀ।
ਜੀ
ਪੰਜਾਬ ਬੋਲੀ ਬੋਲੀ ਦੇ ਇਲਾਕਿਆਂ ਦੀ ਗੱਲ ਕੀਤੀ ਸੀ, ਉਹ ਪੰਜਾਬ ਨੂੰ ਮਿਲਣੇ ਚਾਹੀਦੇ ਨੇ ਜਿਹੜੇ ਬਾਹਰ ਰਹਿ ਗਏ ਪੰਜਾਬ ਤੋਂ।
ਜੀ ਜੀ
ਸਾਰੇ ਗੱਲਾਂ ਅਨੰਦਪੁਰ ਦੇ ਮਤੇ ਦੀ ਗੱਲ ਵੀ ਉਹਦੇ ਵਿੱਚ ਸੀ ਸਮਝੌਤੇ ਦੇ ਵਿੱਚ।
ਜੀ
ਮੇਰਾ ਮਤਲਬ ਕਿ ਜੋ ਸਮਝੌਤਾ ਹੈ ਉਹਦੇ ਵਿੱਚ ਸਾਰੇ ਅੱਜ ਜੋ ਅਸੀਂ ਮਸਲੇ ਉਠਾਉਂਦੇ ਹਾਂ ਉਹ ਸੰਤ ਲੌਂਗੋਵਾਲ ਨੇ ਜੋ ਸਮਝੌਤਾ ਕੀਤਾ ਉਹਦੇ ਵਿੱਚ ਹੀ ਸੀ।
ਜੀ।
ਜੇ ਆਪਾਂ ਉਹ ਉਸੇ ਨੂੰ ਲੈ ਕੇ ਅੱਜ ਸਾਰੀਆਂ ਪਾਰਟੀਆਂ ਤਕੜੀਆਂ ਹੋ ਕੇ ਚੱਲਣ ਵੀ ਸਾਡਾ ਸਮਝੌਤਾ ਉਹ ਲਾਗੂ ਹੋਣਾ ਚਾਹੀਦਾ, ਤਾਂ ਕਿ ਸਾਰੇ ਮਸਲੇ ਹੱਲ ਹੋ ਜਾਣਗੇ ਜੇ ਸਮਝੌਤਾ ਲਾਗੂ ਹੋ ਜਾਏ।
ਜੀ। ਹੂੰ ਇੱਕ ਲੌਂਗੋਵਾਲ ਸਾਹਿਬ, ਆਪਣੇ ਪੰਜਾਬ ਦੇ ਵਿੱਚ ਕ੍ਰਿਸਚੀਅਨਟੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕ੍ਰਿਸਚਨ ਲੋਕਾਂ ਦਾ ਬਹੁਤ ਵੱਡਾ ਤਾਦਾਦ ਤੇ ਇਹਨਾਂ ਦੀ ਬੜੋਤਰੀ ਹੋ ਰਹੀ ਹੈ ਤੇ ਉਹਨਾਂ ਦਾ ਪ੍ਰਚਾਰ ਅਤੇ ਪ੍ਰਸਾਰ ਵੀ ਬਹੁਤ ਹੋ ਰਿਹਾ। ਕਹਿੰਦੇ ਵੀ ਉਹਨਾਂ ਦਾ ਇੱਕ ਸ਼ਹੀਦ ਹੋਇਆ ਤੇ ਉਹ ਬਹੁਤ ਜ਼ਿਆਦਾ ਤਾਦਾਦ 'ਚ ਵੱਧ ਰਹੇ ਨੇ, ਔਰ ਸਿੱਖੀ 'ਚ ਲੱਖਾਂ ਕਰੋੜਾਂ ਸ਼ਹੀਦ ਹੋ ਗਏ ਜੀ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਕ੍ਰਿਸਚੀਅਨਟੀ ਪੰਜਾਬ 'ਚ ਵੱਧ ਰਹੀ ਹੈ?
ਦੇਖੋ, ਗੱਲ ਇਹ ਹੈਗੀ ਕਿ ਉਹ ਜਿਹੜੇ ਵੈਸੇ ਤਾਂ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਬਹੁਤ ਸਾਰੇ ਪ੍ਰਚਾਰਕ ਨੇ ਜਿਹੜੇ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਉਹਨਾਂ ਨੇ ਲਾਏ ਨੇ।
ਹਾਂਜੀ।
ਤੁਸੀਂ ਰੋਜ਼ ਦੇਖਦੇ ਹੋ ਅੰਮ੍ਰਿਤ ਸੰਚਾਰ ਹੋਏ ਨੇ, ਸਿੱਖੀ ਨਾਲ ਜੁੜੇ ਨੇ, ਨੌਜਵਾਨਾਂ ਬੱਚਿਆਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਬਹੁਤ ਪ੍ਰਚਾਰ ਹੋ ਰਿਹਾ।
ਹੂੰ
ਲੇਕਿਨ ਕੁਝ ਲੋਭ ਲਾਲਚ ਦੇ ਕੇ ਗਰੀਬ ਬੰਦਿਆਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਕੁਝ ਜਿਹੜੇ ਨੇ ਉਹ ਇਸ ਪਾਸੇ ਨੂੰ ਲਾ ਰਹੇ ਨੇ, ਤੇ ਇਹ ਬਹੁਤ ਮੰਦਭਾਗੀ ਗੱਲ ਹੈਗੀ ਪੰਜਾਬ ਵਾਸਤੇ।
ਹੂੰ ਹੂੰ ਹੂੰ
ਸੋ ਇਹਦੇ ਵਾਸਤੇ ਖਾਸ ਤੌਰ ਤੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਜੀ
ਇੱਕ ਤਾਂ ਕਿ ਸਾਡੇ ਜਿਹੜੀ ਪੀੜ੍ਹੀ ਹੈ ਉਹ ਗਲਤ ਪਾਸੇ ਨਾ ਜਾਵੇ ਅਤੇ ਜਿਹੜੇ ਗਰੀਬ ਲੋਕ ਨੇ ਉਹ ਕਿਸੇ ਲੋਭ ਲਾਲਚ 'ਚ ਨਾ ਆਉਣ ਜਾਂ ਵਹਿਮਾਂ ਭਰਮਾਂ ਵਿੱਚ ਨਾ ਜਾਣ।
ਜੀ ਜੀ
ਵਹਿਮ ਭਰਮ ਤਾਂ ਗੁਰੂ ਸਾਹਿਬ ਨੇ ਦੂਰ ਕੀਤੇ ਨੇ, ਜੇ ਆਪਾਂ ਉਹਦੇ ਵਿੱਚ ਹੀ ਫਸ ਗਏ ਤਾਂ ਫਿਰ ਸਾਡੀ ਜਿਹੜਾ ਸਮਾਜ ਦੇ ਵਿੱਚ ਹੀ ਬੁਰਾ ਪ੍ਰਭਾਵ ਪੈਂਦਾ, ਸਾਡੀ ਆਪਣੀ ਜ਼ਿੰਦਗੀ ਵੀ ਖਰਾਬ ਹੁੰਦੀ ਹੈ।
ਜੀ ਹਾਂਜੀ।
ਸੋ ਇਸ ਲਈ ਮੈਂ ਸੋਚਦਾ ਕਿ ਇਹਨਾਂ ਗੱਲਾਂ ਦੇ ਉੱਤੇ ਖਾਸ ਧਿਆਨ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ।
ਹੂੰ
ਸੋ ਜਿਹੜੀ ਕ੍ਰਿਸਚਨ ਹੈਗਾ ਹੈਗਾ ਅਤੇ ਪੰਜਾਬ ਤਾਂ ਪੰਜਾਬੀਆਂ ਨੂੰ ਮਾਣ ਹੈ, ਪੰਜਾਬ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਸਾਰਿਆਂ ਨੂੰ ਸਿੱਖੀ ਨਾਲ ਜਿਹੜਾ ਹੈ ਜੁੜਨਾ ਚਾਹੀਦਾ ਹੈਗਾ, ਜਿਸ ਵਾਸਤੇ ਸਾਡੇ ਗੁਰੂ ਨੇ ਕੁਰਬਾਨੀਆਂ ਦਿੱਤੀਆਂ ਨੇ, ਦਸਵੇਂ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਵਾਰਤਾ ਸਿੱਖੀ ਵਾਸਤੇ।
ਹੂੰ ਜੀ। ਜੀ। ਹੂੰ ਹੂੰ ਹੂੰ
ਸੋ ਮੈਂ ਤਾਂ ਇਹੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਸਿੱਖੀ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਇਹਦੇ ਨਾਲ ਜਿੱਥੇ ਆਪਣਾ ਜੀਵਨ ਚੰਗਾ ਬਣਦਾ, ਸਾਡਾ ਸਮਾਜ ਵੀ ਚੰਗਾ ਬਣਦਾ।
ਜੀ। ਇੱਕ ਪੰਜਾਬ ਦੇ ਵਿੱਚ ਨਸ਼ਾ ਵੀ ਬਹੁਤ ਜ਼ਿਆਦਾ ਵੱਧ ਗਿਆ ਜੀ, ਤੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਨਸ਼ਾ ਅੱਜ ਸਾਨੂੰ ਬਹੁਤ ਦੁੱਖ ਦੀ ਗੱਲ ਹੈ, ਇਹ ਚਿੰਤਾ ਦੀ ਗੱਲ ਵੀ ਹੈ ਸਾਰਿਆਂ ਵਾਸਤੇ।
ਹੂੰ ਜੀ।
ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਰਹੇ ਨੇ, ਅਸੀਂ ਦੇਖ ਰਹੇ ਹਾਂ, ਰੋਜ਼ ਪੜ੍ਹ ਰਹੇ ਹਾਂ ਅਖਬਾਰਾਂ ਵਿੱਚ, ਮੀਡੀਆ ਦੇ ਵਿੱਚ ਦੇਖ ਰਹੇ ਹਾਂ ਕਿ ਕਈਆਂ ਦੇ ਦੋ ਦੋ ਬੱਚੇ ਸੀ, ਉਹ ਵੀ ਨਸ਼ਿਆਂ ਦੇ ਗਲਤਾਨ ਹੋ ਗਏ, ਉਹ ਵੀ ਉਹਨਾਂ ਦੀ ਮੌਤ ਹੋ ਗਈ।
ਹੂੰ ਹੂੰ ਹੂੰ
ਸੋ ਇਸ ਕਰਕੇ ਬੜੇ ਇਹ ਚਿੰਤਾ ਦੀ ਗੱਲ ਬਣੀ ਹੈ। ਨਸ਼ਾ ਦਿਨ ਪਰ ਦਿਨ ਵੱਧਦਾ ਜਾ ਰਿਹਾ, ਸ਼ਰੇਆਮ ਗਲੀਆਂ ਬਾਜ਼ਾਰਾਂ ਵਿੱਚ ਵੇਚਿਆ ਜਾ ਰਿਹਾ, ਲੋਕਾਂ ਦੇ ਘਰਾਂ ਤੱਕ ਬੱਚੇ ਨੂੰ ਪਹੁੰਚਾਇਆ ਜਾ ਰਿਹਾ।
ਹੂੰ
ਸੋ ਇਹਦੇ ਸਰਕਾਰ ਜੇ ਫੇਲ ਹੋਈ ਹੈ ਇਹਦੇ ਵਿੱਚ ਖਤਮ ਕਰਨ ਤੇ।
ਹੂੰ
ਪੰਜਾਬ ਸਰਕਾਰ ਜਿਹੜੀ ਆਈ ਸੀ ਇਹਨਾਂ ਗੱਲਾਂ ਕਰਕੇ ਇਹ ਭਗਵੰਤ ਮਾਨ ਤੇ ਆਮ ਪਾਰਟੀ ਸਰਕਾਰ ਆਈ ਸੀ ਕਿ ਅਸੀਂ ਨਸ਼ੇ ਵੀ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਵੀ ਖਤਮ ਕਰਾਂਗੇ ਔਰ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੀ ਗੱਲ ਕੀਤੀ ਗਈ ਸੀ, ਸਾਡੀਆਂ ਬੀਬੀਆਂ ਵਾਸਤੇ ਵੀ ਹਜ਼ਾਰ ਹਜ਼ਾਰ ਰੁਪਇਆ ਗੱਲ ਕੀਤੀ ਸੀ।
ਹੂੰ ਹੂੰ
ਅੱਜ ਕੋਈ ਵੀ ਇੱਕ ਗੱਲ ਤੇ ਇਹ ਸਰਕਾਰ ਪੂਰੀ ਨਹੀਂ ਉਤਰੀ। ਨਸ਼ਾ ਤਾਂ ਅੱਜ ਘਰ ਘਰ ਪਹੁੰਚ ਗਿਆ, ਤੋਂ ਮੈਂ ਸਮਝਦਾ ਕਿ ਇਹਦੇ ਉੱਤੇ ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ ਹੈ।
ਇੱਕ ਸਰ ਬੜੀ ਵੱਡੀ ਜ਼ਿੰਮੇਵਾਰੀ ਹੈ ਸ਼੍ਰੋਮਣੀ ਕਮੇਟੀ ਦੀ ਵੀ, ਸ਼੍ਰੋਮਣੀ ਅਕਾਲੀ ਦਲ ਦੀ ਵੀ। ਆਨੰਦ ਮੈਰਿਜ ਐਕਟ ਹਜੇ ਤੱਕ ਪੰਜਾਬ 'ਚ ਲਾਗੂ ਨਹੀਂ ਹੋਇਆ, ਪਾਕਿਸਤਾਨ 'ਚ ਲਾਗੂ ਹੋ ਗਿਆ, ਬੰਗਲਾਦੇਸ਼ 'ਚ ਲਾਗੂ ਹੋਣ ਜਾ ਰਿਹਾ ਤੇ ਉੱਨੀ ਸੌ ਨੌ ਦਾ ਮੇਰੇ ਖਿਆਲ 'ਚ ਪਾਸ ਹੋਇਆ ਹੋਇਆ ਜੀ। ਆਪਾਂ ਇੱਥੇ ਪੰਜਾਬ 'ਚ ਨਹੀਂ ਕਰ ਸਕੇ ਜੀ।
ਦੇਖੋ, ਪੰਜਾਬ 'ਚ ਸਰਕਾਰ ਨੂੰ ਚਾਹੀਦਾ ਵੀ ਇਹਨੂੰ ਲਾਗੂ ਕਰਨ, ਸਖਤੀ ਨਾਲ ਲਾਗੂ ਕਰਨ। ਜਿਹੜਾ ਪਾਰਲੀਮੈਂਟ 'ਚ ਪਾਸ ਹੋ ਗਿਆ, ਉਹਨੂੰ ਤਾਂ ਲਾਗੂ ਹੋਣਾ ਚਾਹੀਦਾ।
ਜੀ ਜੀ
ਬਹੁਤ ਸਾਰੇ ਸਟੇਟਾਂ ਨੇ ਵੀ ਇਹਨੂੰ ਪਾਸ ਕਰ ਦਿੱਤਾ ਗਿਆ।
ਹਾਂ।
ਜੇ ਪੰਜਾਬ ਸਟੇਟ ਸਰਕਾਰਾਂ ਨੂੰ ਚਾਹੀਦਾ ਵੀ ਇਹ ਸਖਤ ਹਦਾਇਤਾਂ ਦੇ ਕੇ ਆਪਣੇ ਅਧਿਕਾਰੀਆਂ ਨੂੰ ਇਹਨੂੰ ਲਾਗੂ ਕਰਨ।
ਲਾਸਟ ਸਵਾਲ ਹੈ ਲੌਂਗੋਵਾਲ ਸਾਹਿਬ ਵੀ ਅਕਾਲੀ ਦਲ ਦੋ ਫਾੜ ਹੋ ਗਿਆ, ਸਿੱਖ ਜਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਬਰਸੀ ਦਾ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਬਾਰੇ ਵੀ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਤਾਂ ਇਹ ਸੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਉੱਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਵੀਹ ਤਰੀਕ ਨੂੰ ਅਸੀਂ ਵੱਧ ਤੋਂ ਵੱਧ ਉਸ ਮਹਾਨ ਆਗੂ ਸਾਡਾ, ਜਿਹਨੇ ਸਾਡੇ ਲਈ ਕੁਰਬਾਨੀ ਕੀਤੀ, ਸ਼ਹਾਦਤ ਦੇ ਕੇ ਗਏ ਨੇ ਪੰਜਾਬ ਵਾਸਤੇ, ਪੰਥ ਵਾਸਤੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਵੱਧ ਤੋਂ ਵੱਧ ਜਿਹੜਾ ਹੈਗਾ ਲੌਂਗੋਵਾਲ ਦੀ ਧਰਤੀ ਦੇ ਉੱਤੇ ਪਹੁੰਚ ਕੇ ਆਪਾਂ ਉਸ ਮਹਾਨ ਸ਼ਹੀਦ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰੀਏ। ਦੂਸਰਾ ਇਹ ਸੀ ਕਿ ਇਹੀ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਸਮਰੱਥ ਬਖਸ਼ੇ ਕਿ ਪੰਥ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਇਹ ਹੋਰ ਮਜ਼ਬੂਤ ਹੋਵੇ। ਸੀ ਆਪਣੇ ਵਖਰੇਵੇਂ ਛੱਡ ਕੇ, ਧੜੇਬੰਦੀਆਂ ਛੱਡ ਕੇ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਕੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਧੰਨਵਾਦ ਸਾਹਿਬ, ਲੌਂਗੋਵਾਲ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਰੋਤਿਆਂ ਦਾ ਵੀ ਧੰਨਵਾਦ, Hamdard T V ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।